ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਆਪਾਂ ਪੰਜਾਬ ਦੇ ਵਿੱਚ ਡੇਰਾਵਾਦ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਦਿਨ ਬਾ ਦਿਨ ਡੇਰੇ ਕਿਵੇਂ ਵੱਧ ਰਹੇ ਨੇ। ਪੁਰਾਣੇ ਸਮੇਂ ਦੇ ਵਿੱਚ ਕਹਿੰਦੇ ਹੁੰਦੇ ਸੀ ਕਿ ਇੱਟ ਚੁੱਕੋ ਥੱਲਿਓਂ ਪਖੰਡੀ ਨਿਕਲਦਾ ਵਾ, ਤੇ ਮੈਨੂੰ ਲੱਗਦਾ ਵੀ ਅੱਜ ਪੰਜਾਬ ਦੇ ਵਿੱਚ ਸਾਨੂੰ ਇੱਟ ਚੁੱਕਣ ਦੀ ਲੋੜ ਨਹੀਂ ਗੀ, ਪੈਂਤੀ ਚਾਲੀ ਬਾਬੇ ਇੱਕ ਇੱਟ ਨੂੰ ਮੱਲ ਕੇ ਉੱਤੇ ਬੈਠੇ ਆ। ਤੁਸੀਂ ਸਵਾਲ ਕਰੋ ਇਹ ਕਿਵੇਂ? ਭਾਈ ਮਨਪ੍ਰੀਤ ਸਿੰਘ ਖਾਲਸਾ ਜਿਹੜੇ ਇਹਨਾਂ ਪਖੰਡੀਆਂ ਨੂੰ ਠੱਲ ਪਾ ਰਹੇ ਆ, ਕਿਵੇਂ ਬਾਬੇ ਪੰਜਾਬ ਦੇ ਵਿੱਚ ਵੇਖੀਦਾ ਚੌਂਕੀਆਂ ਲਾ ਰਹੇ ਆ, ਕਿਵੇਂ ਸਿਰ ਫੇਰ ਰਹੇ ਆ। ਜੇ ਆਪਾਂ ਬਾਣੀ ਦੇ ਵਿੱਚੋਂ ਹਵਾਲਾ ਲੈ ਕੇ ਇਹਨਾਂ ਪਖੰਡੀਆਂ ਦਾ ਖੰਡਨ ਕਰੀਏ ਤਾਂ ਸਾਫ਼ ਮਹਾਰਾਜ ਨੇ ਬਾਣੀ ਦੇ ਵਿੱਚ ਆਸਾ ਦੀ ਵਾਰ ਆਪਾਂ ਡੇਲੀ ਪੜ੍ਹਦੇ ਹਾਂ, ਸਾਫ਼ ਮਹਾਰਾਜ ਨੇ ਖੰਡਨ ਕੀਤਾ ਵਾ। ਵਾਇਣ ਚੇਲੇ ਨੱਚਣ ਗੁਰ, ਪੈਰ ਹਿਲਾਇਣ ਫੇਰਨ ਸਿਰ, ਉੱਡ ਉੱਡ ਰਾਵਾ ਝਾਟੇ ਪਾਏ, ਵੇਖਿਆ ਲੋਕ ਹੱਸੈ ਘਰ ਜਾਏ। ਮਹਾਰਾਜ ਕਹਿੰਦੇ ਵਾਇਣ ਚੇਲੇ ਨੱਚਣ ਗੁਰ, ਵਾਇਣ ਕਹਿੰਦੇ ਆ ਸਾਜ਼ਾਂ ਨੂੰ, ਚੇਲੇ ਸਾਜ਼ ਵਜਾਉਂਦੇ ਆ, ਅਖੌਤੀ ਬਣ ਬੈਠੇ ਗੁਰੂ ਇਹਨਾਂ ਦੇ ਪਖੰਡੀ ਨੱਚਦੇ ਆ। ਪੈਰ ਹਿਲਾਇਣ ਫੇਰਨ ਸਿਰ, ਕਿੱਦਾਂ ਪੈਰ ਹਿਲਾਉਂਦੇ ਆ, ਕਿੱਦਾਂ ਸਿਰ ਫੇਰਦੇ ਆ। ਉੱਡ ਉੱਡ ਰਾਵਾ ਝਾਟੇ ਪਾਏ, ਛਾਲਾਂ ਮਾਰ ਮਾਰ ਕੇ ਪੈਰ ਹਿਲਾਉਂਦੇ ਆ, ਕਿੱਦਾਂ ਲੋਕਾਂ ਦੇ ਸਿਰ ਦੇ ਵਿੱਚ ਮਿੱਟੀ ਘੱਟਾ ਸਵਾਹ ਪਾਉਂਦੇ ਆ। ਵੇਖਿਆ ਲੋਕ ਹੱਸੈ ਘਰ ਜਾਏ, ਲੋਕ ਇਹਨਾਂ ਦੇ ਤਮਾਸ਼ੇ ਵੇਖਦੇ ਆ ਤੇ ਤਮਾਸ਼ੇ ਵੇਖ ਕੇ ਘਰਾਂ ਨੂੰ ਚੱਲ ਜਾਂਦੇ ਆ। ਹੁਣ ਸਵਾਲ ਇਹ ਪੈਦਾ ਹੁੰਦਾ ਵਾ ਕਿ ਜੇਕਰ ਇਹੋ ਜਿਹੇ ਤਮਾਸ਼ੇ ਲੋਕ ਇਹਨਾਂ ਦੇ ਵੇਖ ਕੇ ਹੱਸਦੇ ਆ ਤੇ ਇਹ ਫਿਰ ਇਦਾਂ ਦੇ ਪਖੰਡ ਛੱਡ ਕਿਉਂ ਨਹੀਂ ਦਿੰਦੇ? ਛੱਡਦੇ ਕਿਉਂ ਨਹੀਂ ਆ? ਕਿਉਂਕਿ ਇਹਨਾਂ ਦਾ ਰੋਜੀ ਰੋਟੀ ਚੱਲਦਾ ਵਾ, ਰੋਟੀਆਂ ਕਾਰਨ ਪੂਰੇ ਤਾਲ। ਮਹਾਰਾਜ ਨੇ ਸਾਫ਼ ਗੱਲ ਕਹੀ ਹੈ। ਮੈਂ ਤੇ ਬੜੀ ਵਾਰੀ ਸਰਕਾਰਾਂ ਦੇ ਚਰਨਾਂ 'ਚ ਵੀ ਬੇਨਤੀ ਕੀਤੀ ਆ ਕਿ ਜਦੋਂ ਸਾਡਾ ਕੋਈ ਭਰਾ ਜਦੋਂ ਕੋਈ ਸਰਕਾਰੀ ਨੌਕਰੀ ਦੇ ਫਾਰਮ ਭਰਦਾ ਨਾ, ਗੌਰਮੈਂਟ ਨੂੰ ਮੇਰੀ ਬੇਨਤੀ ਆ, ਉਹਨੂੰ ਸਰਕਾਰੀ ਨੌਕਰੀ ਦੇ ਦਿਆ ਕਰੋ। ਜਦੋਂ ਸਰਕਾਰ ਉਹਨਾਂ ਨੂੰ ਸਰਕਾਰੀ ਨੌਕਰੀ ਨਹੀਂ ਦਿੰਦੀ, ਉਹ ਹਾਰ ਕੇ ਇਹੋ ਜਿਹੇ ਕੰਮ ਕਰਕੇ ਉਹ ਦਾਅਵਾ ਕਰਦਾ ਵਾ, ਵੇਖੋ ਜੀ ਮੇਰੇ ਘਰ 'ਚ ਫੱਕਰ ਦੀ ਜਗ੍ਹਾ ਨਿਕਲ ਆਈ, ਫੱਕਰ ਦੀ ਜਗ੍ਹਾ ਮੇਰੇ ਘਰ 'ਚ ਨਿਕਲ ਆਈ, ਚਲੋ ਜੀ ਚੌਂਕੀ ਲਾਉਣ ਲੱਗ ਪਓ। ਫਿਰ ਹੌਲੀ ਹੌਲੀ ਸਿਰ ਫੇਰਨਾ ਸ਼ੁਰੂ ਕਰਦਾ ਵਾ, ਹੌਲੀ ਹੌਲੀ ਅਮਲ ਟੁੱਟੇ ਹੁੰਦੇ ਆ, ਬੀੜੀਆਂ ਪੀਣੀਆਂ ਸ਼ੁਰੂ ਕਰਦਾ ਵਾ, ਨਸ਼ੇ ਕਰਨੇ ਸ਼ੁਰੂ ਕਰਦਾ ਵਾ। ਸਰਕਾਰ ਨੂੰ ਫੇਰ ਦੋਸ਼ ਦੇਵਾਂਗਾ, ਭਾਈ ਇਹਨਾਂ ਨੂੰ ਨੌਕਰੀਆਂ ਦੇ ਦਿਆ ਕਰੋ ਜਦੋਂ ਫਾਰਮ ਭਰਦੇ ਆ, ਇਗਨੋਰ ਨਾ ਕਰਿਆ ਕਰੋ ਇਹਨਾਂ ਨੂੰ। ਫਿਰ ਇਹ ਆਪਣੇ ਆਪ ਗੁਰੂ ਬਣ ਕੇ ਬਹਿ ਜਾਂਦੇ ਜੀ, ਪਖੰਡ ਕਰਨ ਲੱਗ ਪੈਂਦੇ ਜੀ। ਭਾਈ ਅਮਰਤ ਭਾਈ ਮਨਪ੍ਰੀਤ ਸਿੰਘ ਖਾਲਸਾ, ਤੁਹਾਨੂੰ ਪਤਾ ਵਾ, ਇਹਨਾਂ ਨੂੰ ਨੱਥ ਪਾਉਣ ਦੀ ਹੁਣ ਕੋਸ਼ਿਸ਼ ਕਰ ਰਹੇ ਆ ਕਿ ਜਿਹੜੇ ਵੀ ਇੱਦਾਂ ਬਾਬੇ ਸਿਰ ਫੇਰਦੇ ਆ, ਪਖੰਡ ਕਰਦੇ ਆ, ਭਾਈ ਮਨਪ੍ਰੀਤ ਸਿੰਘ ਖਾਲਸਾ ਉਹਨਾਂ ਦੇ ਡੇਰੇ 'ਤੇ ਜਾ ਕੇ ਉਹਨਾਂ ਨਾਲ ਵਿਚਾਰ ਕਰਦੇ ਆ ਤੇ ਉਹਨਾਂ ਨੂੰ ਠੱਲ ਵੀ ਪਾਉਂਦੇ ਆ। ਮੈਂ ਬੇਨਤੀ ਕਰਾਂ, ਕੁਝ ਲੋਕਾਂ ਦੇ ਮੈਂ ਵਿਚਾਰ ਸੁਣੇ, ਆਂਦੇ ਵੀ ਇੱਕ ਬੰਦੇ ਦੇ ਰੋਕਿਆ ਕੀ ਪਖੰਡ ਰੁਕ ਜੂਗਾ? ਮੈਂ ਬੇਨਤੀ ਕਰਾਂ, ਜਦੋਂ ਪ੍ਰਚਾਰ ਕਰਨਾ ਸ਼ੁਰੂ ਕੀਤਾ ਸੀ ਗੁਰੂ ਨਾਨਕ ਸਾਹਿਬ ਇੱਕ ਹੀ ਸੀ, ਹੌਲੀ ਹੌਲੀ ਗਾਂਹ ਪ੍ਰਚਾਰ ਵੱਧਦਾ ਵੱਧਦਾ ਦੁਨੀਆ 'ਚ ਪ੍ਰਚਾਰ ਗਿਆ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦਾ। ਇਹ ਮਾਇਨੇ ਨਹੀਂ ਰੱਖਦਾ ਇੱਕ ਆ, ਮਾਇਨੇ ਇਹ ਰੱਖਦਾ ਵਾ ਉਹਦੀ ਵਿਚਾਰ ਕੀ ਆ, ਉਹਦੀ ਸੋਚ ਕੀ ਆ।
ਤਾਂ ਸਾਡੇ ਵਾਲੇ ਲੋਕ ਵੇਖੋ ਜੀ, ਕਿਸੇ ਦੇ ਧਰਮ ਨੂੰ ਮਾੜਾ ਨਾ ਕਹੋ। ਮੈਂ ਸਵਾਲ ਕਰਾਂ ਭਾਈ, ਕਿਹੜਾ ਧਰਮ ਹੈ ਇਹਨਾਂ ਦਾ? ਆ ਜਿਹੜੇ ਪੰਜਾਬ ਦੇ ਵਿੱਚ ਸਿਰ ਫੇਰਦੇ ਜਿੰਨੇ ਪਖੰਡੀ ਬਾਬੇ, ਅੱਧਿਆਂ ਦੇ ਨਾਂ ਇਹਨਾਂ ਦੇ ਵਿੱਚੋਂ ਪੜ੍ਹ ਲਿਓ, ਇਹਨਾਂ ਨੂੰ ਜਾ ਕੇ ਨਾਂ ਪੁੱਛ ਲਿਓ ਡੇਰਿਆਂ ਦੇ ਵਿੱਚ, ਬਾਬਾ ਜੀ ਤੁਹਾਡਾ ਨਾਂ ਕੀ ਤੁਹਾਡਾ, ਸਾਈਂ ਜੀ ਤੁਹਾਡਾ ਨਾਂ ਕੀ ਹੈ? ਤੇ ਬਾਬੇ ਨੇ ਪਤਾ ਕੀ ਕਹਿਣਾ, ਮੇਰਾ ਨਾਂ ਫਲਾਨਾ ਸਿੰਘ, ਮੇਰਾ ਨਾਂ ਢਮਕਾਨਾ ਸਿੰਘ। ਅੱਧਿਆਂ ਦੇ ਨਾਂ ਦੇ ਪਿੱਛੇ ਸਿੰਘ ਨਾਂ ਲੱਗੇ ਇਹਨਾਂ ਦੇ। ਕਹਿਣ ਤੋਂ ਭਾਵ ਸਿੱਖਾਂ ਦੇ ਮੁੰਡੇ ਆ ਸਾਰੇ। ਹੁਣ ਪੁੱਛੋ ਕਿਹੜਾ ਧਰਮ ਰਹਿ ਗਿਆ ਪਿੱਛੇ ਇਹਨਾਂ ਦਾ? ਦੂਜਾ ਚੈਲੰਜ ਮੈਂ ਇੱਕ ਹੋਰ ਕਰਦਾ ਵਾਂ, ਜੇ ਇਸਲਾਮ ਦੀ ਗੱਲ ਕਰੋ, ਕੋਈ ਇੱਕ ਮੁਸਲਮਾਨ ਮੇਰੇ ਕੋਲ ਆਵੇ, ਕੋਈ ਇੱਕ ਮੁਸਲਮਾਨ ਮੈਨੂੰ ਕਾਲ ਕਰ ਲਵੇ, ਪੰਜ ਨਮਾਜ਼ੀ ਮੁਸਲਮਾਨ ਹੋਵੇ, ਪੰਜ ਨਮਾਜ਼ਾਂ ਪੜ੍ਹਨ ਵਾਲਾ ਮੁਸਲਮਾਨ ਹੈ, ਮੈਨੂੰ ਫੋਨ ਲਾ ਕੇ ਇਹ ਗੱਲ ਕਹਿ ਦੇਵੇ ਕਿ ਮੈਂ ਨਕੋਦਰ ਵੀ ਜਾਂਦਾ, ਲਾਡੀ ਸ਼ਾਹ ਦੇ ਵੀ ਜਾਂਦਾ ਵਾਂ, ਮੈਂ ਸ਼ੇਖ ਫਤਿਹ ਜਾ ਕੇ ਮੱਥਾ ਟੇਕਦਾ ਵਾਂ, ਮੈਂ ਲੱਖ ਦਾਤੇ ਤੇ ਵੀ ਮੱਥਾ ਟੇਕਦਾ ਵਾਂ, ਤੇ ਮੈਂ ਕਹਿੰਦਾ ਮੈਂ ਮਾਫੀ ਮੰਗਣ ਲਈ ਤਿਆਰ ਆ, ਇੰਨੇ ਦਾਅਵੇ ਨਾਲ ਮੈਂ ਕਹਿੰਦਾ ਗੱਲ ਇਹ। ਪਰ ਇਹ ਜਿੰਨੇ ਵੀ ਪੰਜਾਬ ਦੇ ਵਿੱਚ ਪਖੰਡਵਾਦ ਫੈਲਾ ਰਹੇ ਆ, ਨੱਬੇ ਪਰਸੈਂਟ ਇਹਨਾਂ ਦੇ ਵਿੱਚੋਂ ਸਿੱਖਾਂ ਦੇ ਮੁੰਡੇ ਆ, ਸਿੰਘ ਨਾਂ ਲੱਗਦੇ ਇਹਨਾਂ ਦੇ। ਸਾਡੇ ਲੋਕਾਂ ਦੇ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਗਈ। ਬਾਣੀ ਦੇ ਵਿੱਚੋਂ ਹਵਾਲਾ ਦੇਵਾਂ, ਭਗਤ ਕਬੀਰ ਸਾਹਿਬ ਦੀ ਇੱਕ ਵਾਰੀ ਇੱਕ ਮੁਸਲਮਾਨ ਦੇ ਨਾਲ ਵਿਚਾਰ ਹੋਈ, ਪੁੱਛਿਆ ਗਿਆ, ਆਂਦੇ ਅੱਲਾ ਕਿੱਥੇ ਰਹਿੰਦਾ ਵਾ? ਭਗਤ ਕਬੀਰ ਸਾਹਿਬ ਨੇ ਜਵਾਬ ਦਿੱਤਾ, ਅੱਗੋਂ ਮੁਸਲਮਾਨ ਨੇ ਜਵਾਬ ਦਿੱਤਾ, ਅੱਲਾ ਇੱਕ ਮਸਜਿਦ ਦੇ ਵਿੱਚ ਰਹਿੰਦਾ, ਅੱਲਾ ਇੱਕ ਮਸਜਿਦ ਬਸਤ ਹੈ। ਭਗਤ ਕਬੀਰ ਸਾਹਿਬ ਨੇ ਨਾਲ ਸਵਾਲ ਕੀਤਾ, ਉਹ ਆਂਦੇ ਜੇਕਰ ਅੱਲਾ ਮਸੀਤ 'ਚ ਰਹਿੰਦਾ ਵਾ, ਅਵਰ ਮੁਲਕ ਕਿਸ ਕੇਰਾ, ਬਾਕੀ ਦਾ ਮੁਲਕ ਕਿਹਦੇ ਆਸਰੇ? ਹਿੰਦੂ ਨਾਲ ਵਿਚਾਰ ਹੋ ਗਈ। ਪੁੱਛਿਆ ਗਿਆ ਰਾਮ ਜੀ ਕਿੱਥੇ ਰਹਿੰਦਾ ਵਾ? ਹਿੰਦੂ ਨੇ ਸਵਾਲ ਦਾ ਜਵਾਬ ਦਿੱਤਾ, ਹਿੰਦੂ ਮੂਰਤ ਰਾਮ ਨਿਵਾਸੀ। ਉਹਨੇ ਕਿਹਾ ਵੀ ਸਾਡਾ ਰਾਮ ਮੂਰਤੀ 'ਚ ਰਹਿੰਦਾ ਵਾ। ਭਗਤ ਕਬੀਰ ਸਾਹਿਬ ਨੇ ਕਿਹਾ ਦੋਵੇਂ ਤੱਤ ਨਾ ਏਰਾ। ਹੁਣ ਕੀ ਇੱਥੇ ਹਿੰਦੂ ਦੀ ਭਾਵਨਾ ਨੂੰ ਠੇਸ ਨਾ ਪਹੁੰਚੀ ਜਾਂ ਮੁਸਲਮਾਨ ਦੀ ਨਾ ਪਹੁੰਚੀ? ਪਹੁੰਚੀ ਆ, ਪਰ ਗੱਲ ਉੱਥੇ ਲੌਜਿਕ ਭਗਤ ਕਬੀਰ ਸਾਹਿਬ ਨੇ ਦਿੱਤਾ, ਤੇ ਲੌਜਿਕ ਦਿੱਤਾ ਵੀ ਇਸਲਾਮ ਦੇ ਨਾਂ ਤੇ, ਤੇ ਦਿੱਤਾ ਵੀ ਹਿੰਦੂਇਜ਼ਮ ਦੇ ਨਾਂ ਤੇ, ਧਰਮਾਂ ਦੇ ਨਾਂ ਤੇ ਕਹਿਣ ਤੋਂ ਭਾਵ। ਤੇ ਅੱਜ ਸਾਡੀਆਂ ਭਾਵਨਾਵਾਂ ਨੂੰ ਠੇਸ ਪਖੰਡੀਆਂ ਵਾਰੀ ਪਹੁੰਚੀ ਜਾਂਦੀ ਹੈ। ਸਿੱਖੋ ਬਹੁਤ ਪਿੱਛੇ ਜਾ ਚੁੱਕੇ ਅਸੀਂ। ਫਿਰ ਅਸੀਂ ਦੂਜੀ ਗੱਲ ਹੋਰ ਵੇਖੋ ਜੀ, ਰਾਜ ਕਰੇਗਾ ਖਾਲਸਾ। ਅਰਦਾਸਾਂ ਦੇ ਵਿੱਚ ਸਾਡੇ ਭਾਈਆਂ ਦੇ ਸੰਘ ਸੁੱਕੇ ਪਏ ਆ, ਰਾਜ ਕਰੇਗਾ ਖਾਲਸਾ ਆਗੀ ਰਹੇ ਨਾ ਕੋਈ। ਯਾਰ ਕੌਣ ਰਾਜ ਲੈ ਕੇ ਦਊਗਾ ਸਾਨੂੰ? ਨਕੋਦਰ ਵਾਲਾ ਰਾਜ ਲੈ ਕੇ ਦਊਗਾ? ਕੌਣ ਰਾਜ ਲੈ ਕੇ ਦਊਗਾ ਸਾਨੂੰ? ਆ ਲਾਡੀ ਸ਼ਾਹ, ਆ ਸੁਰਿੰਦਰ ਸ਼ਾਹ ਰਾਜ ਲੈ ਕੇ ਦਊਗਾ? ਜੇ ਰਾਜ ਕਰਨੇ ਆ, ਇੱਕ ਉਦਾਹਰਨ ਸ਼ੇਰੇ ਪੰਜਾਬ ਦੀ ਆਪਾਂ ਲੈਂਦੇ ਆ ਵੀ ਸ਼ੇਰੇ ਪੰਜਾਬ ਨੇ ਖਾਲਸਾ ਰਾਜ ਕਾਇਮ ਕੀਤਾ, ਉਹ ਕੀਤਾ ਕਿਵੇਂ ਸੀ? ਬਾਣੀ ਪੜ੍ਹ ਕੇ। ਕੋਈ ਨਕੋਦਰ ਨਾ ਛੱਡੋ, ਕੋਈ ਸ਼ੇਖ ਫਤਿਹ ਨਾ ਛੱਡੋ, ਕੋਈ ਲਾਡੀ ਸ਼ਾਹ ਨਾ ਛੱਡੋ, ਕੋਈ ਬਿਆਸ ਵਾਲਾ, ਕੋਈ ਰਾਧਾ ਸੁਆਮੀ ਨਾ ਛੱਡੋ, ਯਾਰ ਇਹਨਾਂ ਨੇ ਰਾਜ ਲੈ ਕੇ ਦੇਣੇ।
ਫਿਰ ਸਾਡੇ ਲੋਕ ਵੇਖੋ ਜੀ, ਜਦੋਂ ਕਿਸੇ ਨੂੰ ਸਮਝਾਉਣ ਬਹਿ ਜਾਓ, ਵੇਖੋ ਜੀ ਸਾਈਂ ਜੀ ਆਪ ਬੀੜੀ ਜ਼ਰੂਰ ਪੀਂਦੇ ਆ, ਕਦੀ ਕਿਸੇ ਦੇ ਸਾਡੇ ਮੂੰਹ 'ਚ ਫੜ ਕੇ ਸਾਈਂ ਨੇ ਬੀੜੀ ਨਹੀਂ ਪਾਤੀ। ਤੁਹਾਡੀ ਗੱਲ ਨਾਲ ਮੈਂ ਸੌ ਪਰਸੈਂਟ ਐਗਰੀ ਆ ਵੀ ਸਾਈਂ ਨੇ ਫੜ ਕੇ ਬੀੜੀ ਨਹੀਂ ਪਾਈ, ਫੜ ਕੇ ਤਾਂ ਫਿਰ ਗ੍ਰੰਥੀ ਸਿੰਘ ਨੇ ਧੱਕੇ ਨਾਲ ਅੰਮ੍ਰਿਤ ਵੀ ਨਹੀਂ ਛਕਾਤਾ। ਬੇਨਤੀ ਮੈਂ ਕਰਾਂ, ਮੰਨ ਲੈਂਦੇ ਆ ਤੁਹਾਡੇ ਮੂੰਹ ਦੇ ਵਿੱਚ ਸਾਈਂ ਨੇ ਫੜ ਕੇ ਬੀੜੀ ਨਹੀਂ ਪਾਈ, ਪਰ ਸਵਾਲ ਇਹ ਪੈਦਾ ਹੁੰਦਾ ਵਾ ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਇਹਨਾਂ ਦੇ ਡੇਰਿਆਂ ਤੇ ਜਾਓਗੇ, ਤੁਹਾਡੇ ਛੋਟੇ ਛੋਟੇ ਬੱਚੇ ਕੀ ਵੇਖਣਗੇ ਡੇਰਿਆਂ ਤੇ ਜਾ ਕੇ ਇਹਨਾਂ ਦੇ? ਵੀ ਕੱਲੀ ਕੱਲੀ ਉਂਗਲ ਦੇ ਵਿੱਚ ਇਦਾਂ ਸਿਗਰਟਾਂ ਲਾਈਆਂ, ਇਦਾਂ ਮੂੰਹ ਨੂੰ ਲਾ ਰਹੇ ਆ, ਸ਼ਰਾਬ ਦੀ ਬੋਤਲ ਖੋਲੀ, ਸੁੱਕੀ ਬੋਤਲ ਬਾਬਾ ਗੜਕ ਗਿਆ, ਸਾਰੀ ਬੋਤਲ ਪੀ ਕੇ ਬੋਤਲ ਠਾਹ ਨੂੰ ਲਾਈ। ਤਾਂ ਸਵਾਲ ਇਹ ਪੈਦਾ ਹੁੰਦਾ ਤੁਹਾਡੇ ਬੱਚੇ ਉਹਦੇ ਵਿੱਚੋਂ ਸਿੱਖਿਆ ਕੀ ਲੈਣਗੇ? ਕੱਲ ਨੂੰ ਤੁਹਾਡੇ ਬੱਚੇ ਨਸ਼ਾ ਕਰਨ, ਤੁਸੀਂ ਆਪਣੇ ਬੱਚਿਆਂ ਨੂੰ ਰੋਕੋਗੇ, ਕਾਕਾ ਨਸ਼ਾ ਨਾ ਕਰ, ਘਰ ਯਾਰ ਦਾ ਹੀ। ਤੁਹਾਡੇ ਬੱਚਿਆਂ ਤੁਹਾਨੂੰ ਮੂੰਹ ਤੋੜਵਾਂ ਜਵਾਬ ਉਸ ਵੇਲੇ ਦੇਣਾ ਵਾ, ਪਿਤਾ ਜੀ ਜਿਹੜੇ ਡੇਰੇ ਤੇ ਤੁਸੀਂ ਸਾਨੂੰ ਲੈ ਕੇ ਜਾਂਦੇ ਰਹੇ ਹੋ, ਉਸ ਡੇਰੇ ਦੇ ਸਾਈਂ ਜੀ ਬਾਬਾ ਜੀ ਵੀ ਬੀੜੀ ਪੀਂਦੇ ਰਹੇ ਆ, ਸ਼ਰਾਬ ਪੀਂਦੇ ਰਹੇ ਆ, ਕੀ ਹੋ ਗਿਆ ਅਸੀਂ ਪੀ ਲਈਆਂ ਤੇ, ਕੀ ਹੋ ਗਿਆ ਅਸੀਂ ਸ਼ਰਾਬ ਪੀ ਲਈ ਤੇ? ਤੁਹਾਡੇ ਕੋਲ ਕੋਈ ਭਲਿਓ ਜਵਾਬ ਹੈ ਇਹਦੇ ਨੂੰ? ਆਈਓ ਤੁਹਾਡੇ ਬੱਚੇ ਦੂਜੇ ਪੁਆਇੰਟ ਤੇ ਆ ਜਾਓ, ਆਈਓ ਤੁਹਾਡੇ ਬੱਚੇ ਫਤਿਹਗੜ੍ਹ ਸਾਹਿਬ ਜਾਣ, ਤੁਹਾਡੇ ਬੱਚੇ ਸੇਧ ਲੈਣਗੇ ਵੀ ਇੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਾਡੇ ਬਦਲੇ ਦੋ ਪੁੱਤ ਵਾਰੇ। ਚਮਕੌਰ ਸਾਹਿਬ ਜਾਣਗੇ ਦੋ ਵੱਡੇ ਵਾਰੇ, ਅਨੰਦਪੁਰ ਸਾਹਿਬ ਜਾਣਗੇ, ਤੁਹਾਡੇ ਬੱਚੇ ਸਿੱਖਿਆ ਲੈਣਗੇ। ਅੱਲਾ ਯਾਰ ਖਾਂ ਦੇ ਬੋਲ ਨੇ ਜੋਗੀ ਦੇ, ਇੱਕ ਹਿੰਦ ਮੈਂ ਤੀਰਥ ਯਾਤਰਾ ਕੇ ਲਈ ਜਹਾਂ ਬਾਪ ਨੇ ਬੱਚੇ ਕਟਾਏ ਖੁਦਾ ਕੇ ਲਈ। ਕੀ ਉਹ ਨਹੀਂ ਸਾਨੂੰ ਯਾਦ? ਤੁਹਾਡੇ ਬੱਚੇ ਦਰਬਾਰ ਸਾਹਿਬ ਜਾਣਗੇ, ਉੱਥੋਂ ਸਿੱਖਿਆ ਲੈਣਗੇ। ਸਵਾਲ ਇਹ ਪੈਦਾ ਹੁੰਦਾ ਵਾ ਤੁਹਾਡੇ ਬੱਚੇ ਉਹ ਨਕੋਦਰ ਗਏ, ਉੱਥੋਂ ਸਿੱਖਿਆ ਕੀ ਲੈਣਗੇ? ਜੋ ਗਾਲਾਂ ਡੇਰਿਆਂ ਤੇ ਜਾ ਕੇ ਸਿੱਖੀਆਂ ਉਹ ਗਾਲਾਂ ਸਾਡੇ ਪ੍ਰਚਾਰਕਾਂ ਨੂੰ ਕੱਢਦੀਆਂ, ਤੇ ਸਾਡੇ ਪ੍ਰਚਾਰਕਾਂ ਦੇ ਬੋਲਣੇ ਕਿਉਂ ਆਪਾਂ ਇਹਨਾਂ ਬਾਰੇ? ਤਾਂ ਸਾਡੇ ਲੋਕ ਮੈਨੂੰ ਫੋਨ ਲਾ ਕੇ ਪਤਾ ਕਹਿਣਗੇ, ਤੁਰ ਸਾਹਿਬ ਫਲਾਨੇ ਪ੍ਰਚਾਰਕ ਨੂੰ ਸੁਣਦੇ ਅਸੀਂ, ਕਦੀ ਕਿਸੇ ਦੀ ਨਿੰਦਿਆ ਨਹੀਂ ਕਰਦੇ। ਤੁਰ ਸਾਹਿਬ ਫਲਾਨੇ ਪ੍ਰਚਾਰਕ ਨੂੰ ਸੁਣੀਦਾ, ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਤੇ ਮਾੜਾ ਤੇ ਅਸੀਂ ਵੀ ਕਿਸੇ ਨੂੰ ਨਹੀਂ ਕਹਿਣ ਡਏ। ਆ ਮੈਂ ਮਾੜਾ ਕਿਹਾ ਕੁਝ ਕਿਸੇ ਨੂੰ? ਹੁਣ ਬੀੜੀ ਫੂਕਣੇ ਨੂੰ ਜੇ ਬੀੜੀ ਫੂਕਣਾ ਕਹਿਣਾ ਨਿੰਦਿਆ ਵਾ, ਤੇ ਫੇਰ ਤੁਸੀਂ ਆਪ ਗਲਤ ਜੇ, ਅਸੀਂ ਗਲਤ ਨਹੀਂ ਇੱਥੇ। ਜੇ ਪਾਗਲ ਨੂੰ ਪਾਗਲ ਕਹਿਣਾ ਨਿੰਦਿਆ ਵਾ, ਫੇਰ ਇੱਥੇ ਅਸੀਂ ਗਲਤ ਨਹੀਂ ਆ, ਫੇਰ ਤੁਸੀਂ ਗਲਤ ਜੇ। ਜੇ ਮੂਰਖ ਨੂੰ ਮੂਰਖ ਕਹਿਣਾ ਨਿੰਦਿਆ, ਸ਼ਰਾਬੀ ਨੂੰ ਸ਼ਰਾਬੀ ਕਹਿਣਾ ਨਿੰਦਿਆ ਵਾ, ਤੁਸੀਂ ਗਲਤ ਜੇ, ਅਸੀਂ ਗਲਤ ਨਹੀਂ। ਫਿਰ ਸ਼ਰਾਬੀ ਨੂੰ ਸ਼ਰਾਬੀ ਕਹਿਣਾ ਕਿਤੇ ਨਿੰਦਿਆ ਨਹੀਂ, ਗਲਤ ਨੂੰ ਗਲਤ ਕਹਿਣਾ ਕਿਤੇ ਨਿੰਦਿਆ ਨਹੀਂ, ਸੱਚ ਆ, ਇਹ ਰਿਐਲਿਟੀ ਆ। ਸਾਨੂੰ ਬਾਣੀ ਦੇ ਹਵਾਲੇ ਦੇ ਦੇ, ਨਿੰਦਾ ਭਲੀ ਕਿਸੇ ਕੀ ਨਹੀਂ, ਅਸੀਂ ਨਿੰਦਿਆ ਨਹੀਂ ਕਰ ਰਹੇ, ਇਹਨਾਂ ਪਖੰਡੀਆਂ ਨੂੰ ਰੋਕਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਤੇ ਚੜ੍ਹਾਏ ਸਾਡੇ ਲੋਕਾਂ ਨੇ ਸਿਰ ਤੇ। ਤੇ ਖਾਸ ਕਰਕੇ ਦੁੱਖ ਉਦੋਂ ਲੱਗਦਾ ਵਾ ਜਦੋਂ ਸਾਡੇ ਖਾਸ ਕਰਕੇ ਸੰਪਰਦਾਈ ਪ੍ਰਚਾਰਕ, ਸੰਪਰਦਾਈ ਪ੍ਰਚਾਰਕਾਂ ਨੂੰ ਸੁਣੀਦਾ ਵਾ, ਇਹ ਟੀਚਾ ਵਾ, ਮਿਸ਼ਨਰੀ ਕਾਲਜਾਂ ਨੂੰ ਦੱਬ ਲਓ, ਸੰਪਰਦਾਈ ਪ੍ਰਚਾਰਕਾਂ ਨੂੰ ਸੁਣ ਕੇ ਵੇਖ ਲਓ, ਇਹ ਟੀਚਾ ਵਾ, ਢੱਡਰੀਆਂ ਵਾਲੇ ਨੂੰ ਦੱਬ ਲਓ, ਉਹ ਹੱਦ ਹੋ ਗਈ, ਨੁਕਸਾਨ ਕਰਤਾ ਯਾਰ ਅਸੀਂ ਤੁਹਾਡਾ ਕੋਈ।
ਮਤਭੇਦ ਹੈ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਸਾਡੇ ਵੀ ਹੋਣਗੇ, ਸੌ ਹੋਣਗੇ, ਹੋ ਸਕਦਾ ਸਾਡੇ ਤੁਹਾਡੇ ਨਾਲੋਂ ਜ਼ਿਆਦਾ ਸਾਡੇ ਹੋਣ ਉਹਨਾਂ ਨਾਲ। ਪਰ ਸਵਾਲ ਇਹ ਆ, ਆ ਜਿੰਨਾ ਕੁ ਜ਼ੋਰ ਕਿਤੇ ਅੱਜ ਇਸ ਸਮੇਂ ਦੇ ਵਿੱਚ ਤੁਸੀਂ ਇਹ ਢੱਡਰੀਆਂ ਵਾਲਿਆਂ ਨੂੰ ਦੱਬਣ ਤੇ ਲਾ ਲਿਆ, ਆਹ ਧੂੰਦੇ ਉਹਨਾਂ ਨੂੰ ਦੱਬਣ ਤੇ, ਮਿਸ਼ਨਰੀ ਕਾਲਜਾਂ ਨੂੰ ਦੱਬਣ ਤੇ ਲਾ ਲਿਆ, ਕਿਤੇ ਇੰਨਾ ਜ਼ੋਰ ਤੁਸੀਂ ਆ ਬਿਆਸ ਬਾਰੇ ਲਾਇਆ ਹੁੰਦਾ, ਅੱਜ ਸਾਡੀ ਕੌਮ ਕਿਤੇ ਦੀ ਕਿਤੇ ਹੁੰਦੀ। ਇੰਨਾ ਜ਼ੋਰ ਆ ਨਕੋਦਰ ਵਰਗੇ ਡੇਰਿਆਂ ਨੂੰ ਠੱਲ ਪਾਉਣ ਤੇ, ਸਖੀ ਸਰਵਰ ਬਾਰੇ, ਕਿਤੇ ਸ਼ੇਖ ਫਤਿਹ ਬਾਰੇ ਪ੍ਰਚਾਰ ਕੀਤਾ ਹੁੰਦਾ, ਅੱਜ ਸਾਡੀ ਕੌਮ ਕਿਤੇ ਦੀ ਕਿਤੇ ਹੁੰਦੀ। ਫਿਰ ਅੱਜ ਅਸੀਂ ਕਹਿਣ ਵਾਲੇ ਬਣਦੇ ਹੁਣ ਅਸੀਂ ਖਾਲਸਾ ਰਾਜ ਲੈਣ ਜੋਗੇ ਹੈਗੇ ਆ। ਮੇਰੀ ਬੇਨਤੀ ਆ, ਕੇਵਲ ਭਾਈ ਮਨਪ੍ਰੀਤ ਸਿੰਘ ਨੂੰ ਸੁਣੀ ਜਾਓ, ਵੇਖੋ ਜੀ ਭਾਈ ਮਨਪ੍ਰੀਤ ਸਿੰਘ ਠੱਲ ਪਾ ਰਹੇ ਆ, ਭਾਈ ਸਾਹਿਬ ਚੰਗਾ ਕਰਤਾ, ਭਾਈ ਸਾਹਿਬ ਵਧੀਆ ਕਰਤਾ, ਤੁਸੀਂ ਠੱਲ ਪਾਤੀ ਇਹਨਾਂ ਨੂੰ। ਯਾਰ ਭਾਈ ਮਨਪ੍ਰੀਤ ਸਿੰਘ ਦੇ ਕਿਹਾ ਠੱਲ ਨਹੀਂ ਇਹ ਪੈਣੀ, ਉਹ ਇੱਕ ਜਾਣਾ ਵਾ, ਸਾਡਾ ਵੀ ਫਰਜ਼ ਬਣਦਾ ਵਾ ਅਸੀਂ ਵੀ ਆਪਣੇ ਪਰਿਵਾਰ ਦੇ ਜੀਆਂ ਨੂੰ ਸੁਧਾਰੀਏ ਵੀ ਨਾ ਐਵੇਂ ਤੁਰੇ ਫਿਰੋ। ਬਾਣੀ ਦਾ ਵਾਕ ਆ, ਸਾਹਿਬ ਜਿਸ ਦਾ ਨੰਗਾ ਭੁੱਖਾ ਹੋਵੇ ਤਿਸ ਦਾ ਨਫਰ ਕਿੱਥੋਂ ਰੱਜ ਖਾਏ। ਖਾਸ ਕਰਕੇ ਵਾਕ ਇਹਨਾਂ ਨਾਲ ਭੁੱਖੇ ਨੰਗਿਆ ਬਾਬਿਆਂ ਵਾਸਤੇ ਆ। ਜਿਸ ਘਰ ਦਾ ਮਾਲਕ ਭੁੱਖਾ ਨੰਗਾ ਵਾ, ਉਸ ਘਰ ਦਾ ਨੌਕਰ ਕਿੱਥੋਂ ਰੱਜ ਕੇ ਖਾ ਲਊਗਾ? ਜਿਹੜੇ ਬਾਬੇ ਆਪ ਭੁੱਖੇ ਨੰਗੇ ਆ, ਤਾਂ ਸਾਡੇ ਗੁਰੂ ਦੇ ਕੋਲ ਕੀ ਨਹੀਂ ਹੈਗਾ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਬਾਣੀ ਪੜੋ, ਆਪ ਬਾਣੀ ਦੇ ਅਰਥ ਕੱਢੋ, ਨਿਤਨੇਮ ਕਦੀ ਨਾ ਭੁੱਲੋ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।